ਜਦੋਂ ਇਹੋ ਜਿਹੇ ਕ੍ਰਾਈਸਿਸ ਦੇ ਵਿੱਚ ਨਾਰਮਲੀ ਬੰਦਾ ਐਡਿਕਟ ਹੋ ਜਾਂਦਾ ਹੈ ਅਲਕੋਹਲ ਦਾ ਜਾਂ ਕਿਸੇ ਹੋਰ ਨਸ਼ੇ ਦਾ, ਉਹ ਕੀ ਕਾਰਨ ਹੈ?
ਉਹਦਾ ਕਾਰਨ ਇਹ ਹੈ ਕਿ ਉਹ ਨੈਗੇਟਿਵ ਐਨਰਜੀ ਓਵਰਪਾਵਰ ਕਰਨ ਲੱਗ ਜਾਂਦੀ ਹੈ। ਉਹਨੂੰ ਟਾਲਣ ਦੇ ਲਈ ਉਹ ਉਹਨੂੰ ਨੰਬ ਕਰਨਾ ਚਾਹੁੰਦਾ ਆਪਣੀਆਂ ਸੈਂਸਸ ਨੂੰ। ਉਹਨੂੰ ਸਾਰੀ ਦਾਰੂ 5 ਵਜੇ ਤੋਂ ਬਾਅਦ ਤਾਂ ਹੀ ਪੀਤੀ ਜਾਂਦੀ ਹੈ ਨਾ। ਸ਼ਾਮ ਨੂੰ ਐਨਰਜੀ ਲੈਵਲ, ਤੁਸੀਂ ਸਾਰਾ ਦਿਨ ਥੱਕ ਜਾਂਦੇ ਹੋ।
ਵੀ ਇੱਕ ਵਾਰੀ ਬੇਹੋਸ਼ ਹੋ ਕੇ ਸੌਂ ਜਾਓ।
ਹਾਂ, ਨਹੀਂ, ਮਤਲਬ ਉਹ ਥੋੜਾ ਮਤਲਬ ਜਿਹੜੀ ਇੰਟੈਂਸਿਟੀ ਹੁੰਦੀ ਹੈ ਨਾ ਮਾਈਂਡ ਦੀ ਤੁਹਾਨੂੰ ਵੀ ਤੂੰ ਆਹ ਨਹੀਂ ਹੈ, ਤੂੰ ਉਹ ਨਹੀਂ ਹੈ, ਜਿਹੜਾ ਕੱਸਦਾ ਹੈ ਉਹ ਤੁਹਾਨੂੰ, ਉਹ ਕਸਾ ਤਾਂ ਢਿੱਲਾ ਪੈ ਜਾਂਦਾ ਨਾ ਪਹਿਲੇ ਪੈਗ ਨਾਲ ਹੀ। ਬੰਦੇ ਗੀਤ ਗਾਉਣ ਲੱਗ ਜਾਂਦੇ ਨੇ, ਕਈ ਰੋਣ ਵੀ ਲੱਗ ਜਾਂਦੇ ਨੇ। ਪਰ ਇਹ ਕਿ ਉਸ ਸਟੇਟ ਨੂੰ ਕੌਨਸ਼ੀਅਸਨੈਸ ਦੀ ਨੂੰ ਬਦਲ ਦਿੰਦੀ ਹੈ ਉਹ ਚੀਜ਼। ਇਸੇ ਕਰਕੇ ਨਸ਼ੇ ਇੰਨੇ ਬਣੇ, ਇਸੇ ਕਰਕੇ ਇੰਨੇ ਚੱਲਦੇ ਨੇ, ਇਸੇ ਕਰਕੇ ਇਸ ਟਾਈਮ ਕੀਰਤਨ ਵੀ ਹੁੰਦਾ ਸ਼ਾਮ ਨੂੰ। ਬੰਦਾ ਮੰਦਰ ਚੱਲਦਾ ਜਾਂ ਟੱਲੀਆਂ ਵਜਾਓ ਘੜੀ, ਉੱਥੇ ਸਾਹ ਤਾਂ ਆਊਗਾ ਮਾੜਾ ਮੋਟਾ। ਬੇਸ਼ੱਕ ਉੱਥੇ ਵੀ ਲੇਡੀਜ਼ ਵੱਲੋਂ ਹੀ ਦੇਖੀ ਜਾਵੇ ਉਹ, that's a different thing. ਪਰ ਇਹ ਹੈ ਕਿ ਉਸ ਜਿਹੜੀ ਸਟੇਟ ਆਫ ਮਾਈਂਡ ਜਿਹੜੀ ਟੌਰਚਰਸ ਹੈ, ਉਹਦੇ ਅੰਦਰ ਜਿਹੜਾ ਟੌਰਚਰ ਚੱਲ ਰਿਹਾ, ਉਹਨੂੰ ਉਹ ਪਰੇ ਕਰਨਾ ਚਾਹੁੰਦਾ ਹੁੰਦਾ ਸੀ। ਪਰ ਜੇ ਕੌਨਸ਼ੀਅਸ ਹੋ ਜਾਵੇ ਤਾਂ ਟੌਰਚਰ ਤਾਂ ਕੋਈ ਗੱਲ ਨਹੀਂ ਹੈ ਐਡੀ। ਜੋ ਦੇਖ ਹੀ ਲਵੇ ਵੀ ਮੈਂ ਹੀ ਟੌਰਚਰ ਕਰ ਰਿਹਾ ਆਪਣੇ ਆਪ ਨੂੰ, ਜਾਂ ਮੇਰਾ ਹੀ ਇੱਕ ਹਿੱਸਾ ਹੈ ਜਿਹੜਾ ਉਹੀ ਟੋਟਲ ਕਬਜ਼ਾ ਕਰੀ ਬੈਠਾ ਹੈ, ਵੀ ਇਹਦੀ ਲੋੜ ਕੋਈ ਨਹੀਂ ਹੈ। ਜਦੋਂ ਜਦੋਂ ਕੌਨਸ਼ੀਅਸ ਹੋਣ ਲੱਗ ਗਿਆ, ਫਿਰ ਉਹ ਡੈਫੀਨਿਟਲੀ ਦੂਜਿਆਂ ਦੀ ਵੀ ਹੈਲਪ ਕਰ ਸਕਦਾ ਫਿਰ।